ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ santokh singh gill ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਮਜੀਠਾ ਇਲਾਕੇ ਦੇ 6 ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ 21 ਮੌਤਾਂ ਹੋ ਗਈਆਂ ਨੇ ਤੇ ਉਹਨਾਂ ਦੇ ਵਿੱਚੋਂ ਜਿਹੜੇ ਬਿਮਾਰ ਨੇ, ਜਿਨ੍ਹਾਂ ਨੂੰ ਦਾਖਲ ਹਸਪਤਾਲ ਕਰਾਇਆ ਗਿਆ, 10 ਦੀ ਹਾਲਤ ਮਾੜੀ ਹੈ ਤੇ ਉਹਨਾਂ ਦੇ ਵਿੱਚ ਕਿਹਾ ਜਾਂਦਾ ਵੀ 3-4 ਹੋਰ ਜਲਦੀ ਜਿਹੜੇ ਦਮ ਤੋੜ ਜਾਣਗੇ, ਭਾਵੇਂ ਕਿ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਪੰਜਾਬ ਸਰਕਾਰ ਨੇ ਜ਼ਹਿਰੀਲੀ ਸ਼ਰਾਬ ਦਾ ਧੰਦਾ ਕਰਨ ਵਾਲਿਆਂ ਦੇ ਖਿਲਾਫ ਤਾਂ ਅਜੇ ਉਹ ਕਾਰਵਾਈ ਹੋਣੀ ਹੈ। ਕੁਝ ਆਪਣੇ ਅਧਿਕਾਰੀ ਹੈ ਉਹਨਾਂ ਨੂੰ ਸਸਪੈਂਡ ਕੀਤਾ, ਕੁਝ ਜਿਹੜੇ ਆ 6-7 ਮੁਲਜ਼ਮ ਜਿਹੜੇ ਗ੍ਰਿਫਤਾਰ ਕੀਤੇ ਆ। ਜ਼ਹਿਰੀਲੀ ਸ਼ਰਾਬ ਦਾ ਮਾਮਲਾ ਪੰਜਾਬ ਦੇ ਵਿੱਚ ਕਦੇ ਕਿਤੇ ਵਾਪਰਦਾ, ਕਦੇ ਕਿਤੇ ਵਾਪਰਦਾ। ਇਸ ਸਰਕਾਰ ਦੇ ਵਿੱਚ ਵੀ ਇੱਕ ਵਾਰੀ ਪਹਿਲਾਂ ਸੰਗਰੂਰ ਜ਼ਿਲ੍ਹੇ 'ਚ ਹੋਇਆ, ਦੂਜੀ ਵਾਰੀ ਇਹ ਵੱਡਾ ਮਾਮਲਾ ਸਾਹਮਣੇ ਆਇਆ। ਉਸ ਤੋਂ ਪਹਿਲਾਂ ਕੈਪਟਨ ਸਰਕਾਰ ਦੇ ਵੇਲੇ ਵੀ ਅੰਮ੍ਰਿਤਸਰ ਜ਼ਿਲ੍ਹੇ 'ਚ ਆਇਆ ਸੀਗਾ। ਉਦੋਂ ਤਕਰੀਬਨ ਜਿਹੜਾ 125 ਦੇ ਕਰੀਬ ਜਿਹੜੇ ਬੰਦੇ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਇਹ ਖੇਤ ਮਜ਼ਦੂਰ ਹੀ ਸੀ ਜਾਂ ਮਜ਼ਦੂਰ ਸੀਗੇ ਜਿਹੜੇ ਜ਼ਹਿਰੀਲੀ ਸ਼ਰਾਬ ਨਾਲ ਮਾਰੇ ਗਏ ਸੀਗੇ। ਤੇ ਗਿੱਲ ਸਾਹਿਬ, ਹੁਣ ਜਿਹੜੀ ਇਹ ਦੁਖਾਂਤ ਵਾਪਰਿਆ, ਜਿਨ੍ਹਾਂ ਦੇ ਰੋਜੀ ਰੋਟੀ ਕਮਾਉਣ ਵਾਲੇ ਮਾਰੇ ਗਏ ਆ, ਉਹਨਾਂ ਨੂੰ ਭਾਵੇਂ ਸਰਕਾਰ ਨੇ ਮੁਆਵਜ਼ਾ 10-10 ਲੱਖ ਦੇਣ ਦਾ ਕੀਤਾ ਹੈ, ਪਰ ਇਹ ਮਾਮਲਾ ਰੁਕੇਗਾ ਕਿਵੇਂ? ਕਿਉਂ ਨਹੀਂ ਇਹ ਜ਼ਹਿਰੀਲੀ ਸ਼ਰਾਬ ਦਾ ਜਾਂ ਮਾੜੀ ਸ਼ਰਾਬ ਦਾ ਮੁੱਦਾ ਰੁਕਦਾ ਕਿਉਂ ਨਹੀਂਗਾ?
ਜੰਮੂ ਜੀ, ਸਭ ਤੋਂ ਪਹਿਲਾਂ Nawan Punjab ਦੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਜਿੱਥੋਂ ਤੱਕ ਇਹ ਜ਼ਹਿਰੀਲੀ ਸ਼ਰਾਬ ਨਾਲ ਸੰਬੰਧਿਤ ਮਾਮਲੇ ਸਾਹਮਣੇ ਆ ਰਹੇ ਨੇ, ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਤੇ ਨਾ ਹੀ ਇਹ ਆਖਰੀ ਹੈ। ਇਸ ਤੋਂ ਪਹਿਲਾਂ ਤੁਸੀਂ ਵਿਆਖਿਆ ਕਰ ਦਿੱਤੀ ਹੈ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਕੈਪਟਨ ਸਰਕਾਰ ਦੇ ਰਾਜਕਾਲ ਦੌਰਾਨ ਵੀ 125 ਦੇ ਕਰੀਬ ਇੱਕੋ ਸੱਟੇ ਮੌਤਾਂ ਹੋਈਆਂ ਸੀ ਤੇ ਹੁਣ ਵੀ ਇੱਕਾ ਦੁੱਕਾ ਮੌਤਾਂ ਜਿਹੜੀਆਂ ਨੇ ਉਹ ਹੁੰਦੀਆਂ ਰਹਿੰਦੀਆਂ ਨੇ। ਬਹੁਤ ਵਾਰੀ ਤਾਂ ਜੰਮੂ ਜੀ ਇਹ ਹੁੰਦੀ ਆ ਹਾਲਤ ਵੀ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵੀ ਪੁਲਿਸ ਦੇ ਝਮੇਲਿਆਂ ਤੋਂ, ਕਾਨੂੰਨੀ ਗੁੰਝਲਾਂ ਤੋਂ ਬਚਣ ਲਈ ਬਹੁਤ ਵਾਰੀ ਇਹੋ ਜਿਹੀਆਂ ਮੌਤਾਂ ਨੂੰ ਮਤਲਬ ਹੈ ਚੁੱਪ ਚਪੀਤੇ ਮਤਲਬ ਅੰਦਰ ਹੀ ਦੱਬ ਲੈਂਦੇ ਨੇ, ਬਾਹਰ ਵੀ ਨਹੀਂ ਆਉਣ ਦਿੰਦੇ ਤੇ ਇਹ ਘਟਨਾਵਾਂ ਅਕਸਰ ਵਾਪਰਦੀਆਂ ਰਹਿੰਦੀਆਂ ਨੇ। ਹੁਣ ਤਾਂ ਇਹ ਗੱਲ ਸਾਫ਼ ਹੋ ਗਈ ਆ ਭਈ ਜਿਹੜੀ ਇਥਾਨੋਲ ਹੈ ਉਹਨੂੰ ਡਾਇਲਿਊਟ ਕਰਕੇ ਜਾਂ ਉਹਦੇ ਚ ਕੁਝ ਹੋਰ ਪਦਾਰਥ ਮਿਕਸ ਕਰਕੇ, ਕਲਰ ਵਗੈਰਾ ਪਾ ਕੇ, ਕਈ ਕੁਛ ਉਹਦੇ ਚ ਹੇਠਾਂ ਉੱਤੇ ਕਰਕੇ ਉਹਨੂੰ ਥੈਲੀਆਂ 'ਚ ਪੈਕ ਕਰਕੇ, ਤੁਸੀਂ ਦੇਖੋ ਕਮਾਲ ਦੀ ਗੱਲ ਇਹ ਆ ਵੀ ਇਹ ਕਾਰੋਬਾਰ ਕਿੱਡਾ ਵੱਡਾ ਹੈ। ਇਹ ਇਕੱਲਾ ਬੋਤਲਾਂ 'ਚ ਪੈਕ ਕਰਕੇ ਨਹੀਂ ਦਿੱਤਾ ਜਾਂਦਾ, ਇਹ ਥੈਲੀਆਂ 'ਚ ਪੈਕ ਕਰਕੇ ਵੀ। ਇਹ ਸਰਹੱਦੀ ਖੇਤਰ ਜ਼ਿਆਦਾ ਬਦਨਾਮ ਹੋ ਗਏ ਨੇ। ਉਂਝ ਜੇ ਤੁਸੀਂ ਕਹੋ ਵੀ ਜਿਨ੍ਹਾਂ ਨੂੰ ਪੌਸ਼ ਇਲਾਕੇ ਮੰਨਿਆ ਜਾਂਦਾ ਪੰਜਾਬ ਦੇ, ਲੁਧਿਆਣਾ, ਪਟਿਆਲਾ ਜਾਂ ਮੋਹਾਲੀ, ਇੱਥੇ ਵੀ ਇਹ ਮਤਲਬ ਜਿਹੜਾ ਜ਼ਹਿਰੀਲੀ ਸ਼ਰਾਬ ਜਾਂ ਕਹਿ ਲਓ ਜਾਂ ਨਕਲੀ ਸ਼ਰਾਬ ਕਹਿ ਲਓ ਜਾਂ ਅਲਕੋਹਲ ਕਿਸੇ ਵੀ ਰੂਪ 'ਚ ਉਹ ਅਕਸਰ ਮਿਲ ਜਾਂਦੀ ਆ ਤੇ ਖੁੱਲ੍ਹੇਆਮ ਵਿਕਦੀ ਆ। ਹੋਰ ਤਾਂ ਹੋਰ ਛੱਡੋ, ਜਿਹਨੂੰ ਲੋਕ ਚੰਡੀਗੜ੍ਹ ਵਾਲੀ ਸ਼ਰਾਬ ਕਹਿ ਕੇ ਵੇਚਦੇ ਨੇ, ਇਹ ਮੈਂ ਤੁਹਾਡੀ ਜਾਣਕਾਰੀ ਲਈ ਦੱਸਣ ਲੱਗਿਆ ਔਰ ਦਰਸ਼ਕਾਂ ਦੀ ਜਾਣਕਾਰੀ ਲਈ, ਜਿਹਨੂੰ ਚੰਡੀਗੜ੍ਹ ਵਾਲੀ ਸ਼ਰਾਬ ਕਹਿ ਕੇ ਵੇਚਿਆ ਜਾਂਦਾ ਜਾਂ ਦੂਜੇ ਰਾਜਾਂ ਤੋਂ ਆਉਣ ਵਾਲੀ ਹਰਿਆਣੇ ਦੀ ਸਰਕਾਰ ਸ਼ਰਾਬ ਕਹਿ ਕੇ ਵੇਚਿਆ ਜਾਂਦਾ, ਉਹ ਵੀ ਜੰਮੂ ਜੀ ਬਹੁਤੀ ਵਾਰੀ ਜਿਹੜੀਆਂ ਇੱਥੋਂ ਕਬਾੜੀਆਂ ਤੋਂ ਲੈ ਕੇ ਬੋਤਲਾਂ, ਉਹਨਾਂ ਨੂੰ ਧੋ ਧਾ ਕੇ ਉਹਨਾਂ ਦੇ ਉੱਤੇ ਢੱਕਣ ਤੇ ਸੀਲਾਂ ਲਾ ਕੇ ਤੇ ਉਹਨਾਂ ਦੇ ਉੱਤੇ ਰੈਪਰ ਵਗੈਰਾ ਚਾੜ੍ਹ ਕੇ ਉਹ ਇਸੇ ਤਰ੍ਹਾਂ ਹੀ ਬਣਾਈ ਜਾਂਦੀ ਆ। ਉਹ ਵੀ ਜਿਵੇਂ ਇਹ ਜ਼ਹਿਰੀਲੀ ਸ਼ਰਾਬ ਜਿਹੜੀ ਆ, ਉਹ ਜ਼ਹਿਰੀਲੀ ਇਹਨੂੰ ਕਿਹਾ ਜਾਂਦਾ ਇਸ ਕਰਕੇ ਕਈ ਵਾਰੀ ਕਿਉਂਕਿ ਜਿਹੜੇ ਬਣਾਉਣ ਵਾਲੇ ਨੇ ਉਹ ਕਿਹੜਾ ਕਹਾ ਇਹ ਲੈਬੋਰਟਰੀਆਂ 'ਚ ਤਾਂ ਬਣਦੀ ਨਹੀਂ, ਇਹਦੇ ਲਈ ਕੋਈ ਲੈਬ ਤਾਂ ਬਣੇ ਨਹੀਂ ਹੋਏ ਜਿੱਥੇ ਕੋਈ ਟੈਸਟ ਹੋਣਾ। ਇੱਥੇ ਤਾਂ ਅੰਦਾਜ਼ੇ ਨਾਲ ਹੀ 4 ਲੀਟਰ ਵੱਧ ਪੈ ਗਈ, ਕੋਈ ਚੀਜ਼ ਘੱਟ ਪੈ ਗਈ, ਕੋਈ ਬੜਾ ਫਰਕ ਪੈਂਦਾ ਨਹੀਂਗਾ। ਤੇ ਲੋਕੀ ਵੀ ਪੀਣ ਵਾਲੇ ਜਿਹੜੇ ਨੇ ਉਹ ਕਈ ਵਾਰੀ ਕਹਿ ਦਿੰਦੇ ਨੇ ਇੱਕ ਹੀ ਥੋੜ੍ਹੀ ਜਿਹੀ ਮਾੜੀ ਆ, ਕਹਿਣਗੇ ਇੱਕ ਹੀ ਥੋੜ੍ਹੀ ਜਿਹੀ ਚੰਗੀ ਆ। ਜੇ ਨਸ਼ਾ ਵੱਧ ਹੋ ਜਾਵੇ ਤਾਂ ਕਹਿਣਗੇ ਚੰਗੀ ਆ, ਤੇ ਕਈ ਵਾਰੀ ਫਿਰ ਨਸ਼ਾ ਇੰਨਾ ਜ਼ਿਆਦਾ ਹੋ ਜਾਂਦਾ ਤੇ ਉਹ ਜਿਹੜਾ ਬੰਦੇ ਦੀ ਜ਼ਿੰਦਗੀ ਤੋਂ ਉਹਨੂੰ ਹੱਥ ਧੋਣੇ ਪੈ ਜਾਂਦੇ ਨੇ। ਹੁਣ ਮੁੱਖ ਮੰਤਰੀ ਜੀ ਨੇ ਕੱਲ੍ਹ ਮਰੜੀ ਪਿੰਡ ਦਾ ਦੌਰਾ ਕੀਤਾ ਤੇ ਪੀੜਤ ਪਰਿਵਾਰਾਂ ਨਾਲ ਦੁੱਖ ਵੰਡਾਇਆ ਔਰ ਉਹਨਾਂ ਨੇ ਖੁਦ ਮੰਨਿਆ ਵੀ 21 ਤੱਕ ਗਿਣਤੀ ਜਿਹੜੀ ਆ ਉਹ ਮੌਤਾਂ ਦੀ ਪਹੁੰਚ ਚੁੱਕੀ ਆ।
ਹਾਂਜੀ।
ਤੇ ਉਹਨਾਂ ਨੇ ਇਹ ਵੀ ਕਿਹਾ ਵੀ ਵਿਭਾਗ ਦੇ ਪੁਲਿਸ ਦੇ ਇੱਕ ਡੀਐਸਪੀ ਤੇ ਇੰਸਪੈਕਟਰ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਐਕਸਾਈਜ਼ ਵਿਭਾਗ ਦੇ ਵੀ 2 ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਤੇ ਸਰਕਾਰ ਵੱਲੋਂ ਦਿੱਤੀ ਹੁਣ ਤੱਕ ਦੀ ਜਾਣਕਾਰੀ ਜਿਹੜੀ ਡੀਜੀਪੀ ਸਾਹਿਬ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਐਕਸ ਦੇ ਉੱਤੇ, ਉਹਦੇ ਮੁਤਾਬਕ 17 ਮੁਲਜ਼ਮ ਜਿਹੜੇ ਨੇ, ਉਹ 6-7 ਜਿਹੜੇ ਤੁਸੀਂ ਕਿਹਾ ਨਹੀਂ, ਉਹ ਹੁਣ ਉਹਨਾਂ ਦੀ ਗਿਣਤੀ 17 ਤੱਕ ਪਹੁੰਚ ਗਈ।
ਹਾਂਜੀ
17 ਮੁਲਜ਼ਮ ਕਾਬੂ ਕੀਤੇ ਜਾ ਚੁੱਕੇ ਨੇ। ਮੁੱਖ ਮੰਤਰੀ bhagwant mann ਨੇ ਕੱਲ੍ਹ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹ ਵੀ ਮੰਨਿਆ ਵੀ ਇਸ ਜ਼ਹਿਰੀਲੀ ਸ਼ਰਾਬ ਦਾ ਜਿਹੜਾ ਕਾਰੋਬਾਰ ਚੱਲ ਰਿਹਾ ਪੰਜਾਬ 'ਚ, ਇਹਦੀਆਂ ਤਾਰਾਂ ਦਿੱਲੀ ਤੱਕ ਜੁੜੀਆਂ ਨੇ ਔਰ ਉਹਨਾਂ ਨੇ ਕਿਹਾ ਵੀ ਅਸੀਂ ਪੁਲਿਸ ਦੀਆਂ ਕੁਝ ਟੀਮਾਂ ਹੁਣ ਦਿੱਲੀ ਭੇਜੀਆਂ ਨੇ ਤਾਂ ਕਿ ਇਹਦੇ ਨਾਲ ਜੁੜੇ ਜਿਹੜੇ ਹੋਰ ਵਿਅਕਤੀ ਨੇ ਉਹਨਾਂ ਨੂੰ ਵੀ ਕਾਬੂ ਕੀਤਾ ਜਾ ਸਕੇ। ਹੁਣ ਜੇ ਮਾਨ ਸਾਹਿਬ ਨੂੰ ਕੋਈ ਪੁੱਛੇ ਵੀ ਹੁਣ ਤਾਂ ਚਲੋ ਬੀਜੇਪੀ ਦੀ ਸਰਕਾਰ ਆ ਦਿੱਲੀ 'ਚ, 2 ਟਰਮਾਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਆ, ਇਹ ਠੀਕ ਹੈ ਵੀ ਪੁਲਿਸ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੱਥ 'ਚ ਨਹੀਂ ਸੀ, ਅਮਨ ਕਾਨੂੰਨ ਉਹਨਾਂ ਦੇ ਹੱਥ 'ਚ ਨਹੀਂ ਸੀ, ਪਰ ਆਬਕਾਰੀ ਵਿਭਾਗ ਤਾਂ ਇਹਨਾਂ ਕੋਲ ਹੀ ਸੀ।
ਹਾਂਜੀ
ਆਬਕਾਰੀ ਵਿਭਾਗ ਤਾਂ ਆਮ ਆਦਮੀ ਪਾਰਟੀ ਦੇ ਅਜੇ ਤੱਕ ਤਰੀਕਾਂ ਭੁਗਤਦੇ ਨੇ ਵਿਚਾਰੇ ਕੇਜਰੀਵਾਲ ਸਾਹਿਬ ਤੇ ਹੋਰ ਸੱਜਣ। ਤੇ ਹੁਣ ਜਿਵੇਂ ਤੁਸੀਂ ਦੱਸਿਆ ਵੀ ਇਹ ਜ਼ਿਆਦਾਤਰ ਮਜ਼ਦੂਰ ਸੀ ਮਰਨ ਵਾਲੇ, ਇਹਨਾਂ 'ਚ ਭੱਠਾ ਮਜ਼ਦੂਰਾਂ ਦੀ ਗਿਣਤੀ ਵੀ ਆਈ ਆ ਸਾਹਮਣੇ। ਕਈ ਪਰਿਵਾਰ ਭੱਠਾ ਮਜ਼ਦੂਰੀ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਕਮਾਊ ਜੀ ਜਿਹੜੇ ਸੀ ਉਹ ਇਸ ਜਹਾਨ ਤੋਂ ਤੁਰ ਗਏ ਨੇ। ਹੁਣ ਸਰਕਾਰ ਨੇ ਇਹ ਐਲਾਨ ਵੀ ਕਰਤਾ ਵੀ ਅਸੀਂ 10 ਲੱਖ ਰੁਪਈਆ ਜਿਹੜਾ ਉਹ ਪਰਿਵਾਰ ਨੂੰ, ਮ੍ਰਿਤਕ ਦੇ ਪਰਿਵਾਰ ਨੂੰ ਦੇਵਾਂਗੇ ਤੇ ਉਹਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਉਹ ਸਰਕਾਰ ਚੱਕੂਗੀ।
ਇਹ ਜਿਹੜੇ ਐਲਾਨ ਨੇ, ਬਹੁਤ ਵਾਰੀ ਜੰਮੂ ਜੀ ਆਪਾਂ ਇਹ ਵੀ ਦੇਖਦੇ ਹਾਂ ਵੀ ਇਹ ਐਲਾਨ ਬਹੁਤੀ ਵਾਰੀ ਹਵਾ 'ਚ ਲਟਕਦੇ ਰਹਿ ਜਾਂਦੇ ਨੇ। ਪੀੜਤ ਪਰਿਵਾਰਾਂ ਨੂੰ ਇੰਨੀਆਂ ਕੁ ਮਤਲਬ ਕਾਨੂੰਨੀ ਉਲਝਣਾਂ ਜਾਂ ਹੋਰ ਇਸ ਤਰ੍ਹਾਂ ਦੇ ਚੱਕਰ ਪਾਉਂਦੇ ਪਾਏ ਜਾਂਦੇ ਨੇ ਵੀ ਉਹ ਬਹੁਤੀ ਵਾਰੀ ਵਾਂਝੇ ਰਹਿ ਜਾਂਦੇ ਨੇ। ਔਰ ਕੱਲ ਜਦੋਂ ਇਹ ਘਟਨਾ ਵਾਪਰੀ ਤੇ ਸਾਰੇ ਪੰਜਾਬ 'ਚ ਹਲਚਲ ਮਚ ਗਈ, ਲੋਕਾਂ ਦੇ ਵਿੱਚ ਬੜਾ ਗੁੱਸਾ, ਰੋਸ ਸੀ। ਸਰਕਾਰ ਨੇ ਵੀ ਕਿਹਾ ਵੀ ਅਸੀਂ ਹੁਣ ਇਹਦੇ ਤੇ ਕਾਰਵਾਈ ਕਰਾਂਗੇ। ਤੇ ਸ਼ੰਭੂ ਬਾਰਡਰ ਤੇ ਪਟਿਆਲੇ ਦੇ ਐਸਐਸਪੀ ਵਰੁਣ ਸ਼ਰਮਾ ਜੀ ਤੇ ਉਹਨਾਂ ਦੇ ਨਾਲ DSP, sorry, SP D Gurbans Bains, ਇਹਨਾਂ ਨੇ ਇੱਕ ਟਰੱਕ ਰੋਕਿਆ ਉੱਥੇ। ਉਸ ਟਰੱਕ ਦੇ ਵਿੱਚੋਂ 600 ਲੀਟਰ ਇਥਾਨੋਲ ਜਿਹੜੀ ਉਹ ਬਰਾਮਦ ਹੋਣ ਦਾ ਦਾਅਵਾ ਕੀਤਾ ਗਿਆ। ਤੇ ਇਹ ਟਰੱਕ ਕੱਲ੍ਹ ਹੀ ਕਾਹਤੋਂ ਰੋਕਿਆ ਗਿਆ? ਟਰੱਕ ਤਾਂ ਰੋਜ਼ ਹੀ ਆਉਂਦੇ ਨੇ। ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜਾ ਇਥਾਨੋਲ ਵਰਤਿਆ ਗਿਆ ਇਸ ਜ਼ਹਿਰੀਲੀ ਸ਼ਰਾਬ ਦੇ ਵਿੱਚ, ਉਹ ਆਨਲਾਈਨ ਮੰਗਵਾਇਆ ਗਿਆ ਸੀ। ਕਮਾਲ ਦੇਖੋ, ਜਿਹੜਾ ਆਨਲਾਈਨ ਧੰਦਾ ਚੱਲਦਾ ਉਹ ਸਰਕਾਰ ਦੀ ਨਿਗਾਹ ਤੋਂ ਬਚ ਨਹੀਂ ਸਕਦਾ ਕਿਸੇ ਸੂਰਤ 'ਚ। ਹਾਂ, ਕੋਈ ਬੰਦਾ ਲੁਕੋ ਕੇ ਕਿਸੇ ਗੱਡੀ 'ਚ ਲੈ ਗਿਆ, ਮੰਨਿਆ ਵੀ ਚਲੋ ਉਹਦੀ ਸੂਚਨਾ ਨਹੀਂ ਮਿਲ ਸਕੀ ਤਾਂ ਉਹ ਕਈ ਵਾਰੀ ਲੰਘ ਵੀ ਜਾਂਦਾ, ਪਰ ਜਿਹੜਾ ਆਨਲਾਈਨ ਧੰਦਾ ਚੱਲਦਾ ਤਾਂ ਉਹ ਤਾਂ ਸਰਕਾਰ ਦੀ ਨਿਗਾਹ ਤੋਂ ਵਾਂਝਾ ਨਹੀਂ ਹੋ ਸਕਦਾ। ਉਹਨੂੰ ਤਾਂ ਆਪਾਂ ਨਹੀਂ ਮੰਨ ਸਕਦੇ ਵੀ ਸਰਕਾਰ ਨੂੰ ਇਹਦੇ ਬਾਰੇ ਪਤਾ ਨਹੀਂ ਲੱਗਦਾ। ਔਰ ਅੰਮ੍ਰਿਤਸਰ ਤੋਂ ਜਿਹੜੇ ਲੋਕ ਸਭਾ ਦੇ ਮੈਂਬਰ ਗੁਰਜੀਤ ਔਜਲਾ ਨੇ, ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ, ਉਹਨਾਂ ਨੇ ਕੱਲ ਇੱਕ ਮੀਡੀਆ ਚੈਨਲ ਦੇ ਉੱਤੇ ਗੱਲ ਕਰਦਿਆਂ ਕਿਹਾ ਵੀ ਮੈਂ ਹੁਣ ਤੱਕ 5 ਚਿੱਠੀਆਂ ਲਿਖ ਚੁੱਕਿਆ ਵਿਭਾਗ ਨੂੰ ਵੀ, ਮੁੱਖ ਮੰਤਰੀ ਜੀ ਨੂੰ ਵੀ, ਔਰ ਮੈਂ ਸਰਕਾਰ ਦੇ ਧਿਆਨ 'ਚ ਬਾਰ-ਬਾਰ ਲਿਆਂਦਾ ਵੀ ਇੱਥੇ ਜ਼ਹਿਰੀਲੀ ਸ਼ਰਾਬ ਦਾ ਜਿਹੜਾ ਇਹ ਧੰਦਾ ਇਹ ਜ਼ੋਰ ਸ਼ੋਰ ਨਾਲ ਚੱਲ ਰਿਹਾ ਤੇ ਇਹਨੂੰ ਰੋਕਣ ਦੀ ਲੋੜ ਆ।
ਹਾਂਜੀ ਹਾਂਜੀ ਹਾਂਜੀ
ਉਹ ਕਹਿੰਦੇ ਮੈਂ ਹੈਰਾਨ ਇਸ ਗੱਲੋਂ ਆ ਵੀ ਮੈਨੂੰ ਅੱਜ ਤੱਕ ਕਿਸੇ ਪੁਲਿਸ ਅਧਿਕਾਰੀ ਨੇ, ਕਿਸੇ ਆਬਕਾਰੀ ਵਿਭਾਗ ਦੇ ਅਧਿਕਾਰੀ ਨੇ ਬੁਲਾ ਕੇ ਇਹ ਵੀ ਨਹੀਂ ਪੁੱਛਿਆ ਵੀ ਤੁਹਾਡਾ ਜਾਣਕਾਰੀ ਦਾ ਸਰੋਤ ਕੀ ਆ ਤੇ ਇਹ ਕਿੱਥੇ ਕਿੱਥੇ ਚੱਲਦਾ। ਔਰ ਉਹਨਾਂ ਨੇ ਤਾਂ ਇਦੂੰ ਗਾਹਾਂ ਵੱਧ ਕੇ ਇਹ ਵੀ ਕਹਿਤਾ ਵੀ ਜੰਡਿਆਲਾ ਗੁਰੂ ਦਾ ਜਿਹੜਾ ਇਲਾਕਾ ਹੈ ਉਹ ਚਿੱਟੇ ਦੀ ਰਾਜਧਾਨੀ ਬਣ ਚੁੱਕਿਆ। ਅੱਗੇ ਤਾਂ ਮਕਬੂਲਪੁਰਾ ਹੀ ਮਕਬੂਲ ਸੀਗਾ, ਹੁਣ ਤਾਂ ਉਹ ਕਹਿੰਦੇ ਵੀ ਜੰਡਿਆਲਾ ਗੁਰੂ ਵੀ ਜਿਹੜਾ ਮਕਬੂਲਪੁਰੇ ਨੂੰ ਕਿਤੇ ਗਾਹਾਂ ਲੰਘ ਚੁੱਕਿਆ।
ਹਾਂਜੀ ਹਾਂਜੀ
ਤੇ ਇੱਥੋਂ ਤੱਕ ਹਾਲਾਤ ਜਦੋਂ ਵਿਗੜੇ ਹੋਏ ਨੇ ਤਾਂ ਫਿਰ ਸਰਕਾਰ ਜਿਹੜੀ ਦਾਅਵੇ ਕਰਦੀ ਆ, ਅੱਜ ਹੀ ਮਾਨ ਸਾਹਿਬ ਨੇ ਇੱਕ ਇਸ਼ਤਿਹਾਰ ਪੰਜਾਬ ਸਰਕਾਰ ਦਾ ਅੱਧੇ ਪੰਨੇ ਦਾ ਪਹਿਲੇ ਸਫੇ ਦੇ ਉੱਤੇ, ਬਲਕਿ ਪੂਰੇ ਪੰਨੇ ਦਾ ਵੱਖ-ਵੱਖ ਅਖਬਾਰਾਂ ਦੇ ਉੱਤੇ ਪਹਿਲੇ ਪੰਨੇ ਦੇ ਉੱਤੇ ਛਪਿਆ, ਤੇ ਉਹਦੇ 'ਚ ਉਹਨਾਂ ਨੇ ਆਪੇ ਹੀ ਆਪਦਾ ਸਿਰ ਪਲੋਸ ਲਿਆ ਤੇ ਖੁਦ ਨੂੰ ਆਸ਼ੀਰਵਾਦ ਵੀ ਦੇ ਲਿਆ। ਕਹਿੰਦੇ ਵੀ ਮੈਂ ਬਹੁਤ ਇਮਾਨਦਾਰ ਹਾਂ ਤੇ ਸਰਕਾਰ ਹੀ ਇਮਾਨਦਾਰ ਹੋਣ ਆਈ ਆ ਪੰਜਾਬ 'ਚ। ਆਪੇ ਹੀ ਮਤਲਬ ਸਿਰ ਪਲੋਸ ਕੇ ਆਪੇ ਹੀ ਬੁੱਢ ਸੁਹਾਗਣ, ਆਪ ਨੂੰ ਖੁਦ ਨੂੰ ਹੀ ਆਸ਼ੀਰਵਾਦ ਵੀ ਦੇ ਲਿਆ। ਤੇ ਇਹ ਵੀ ਦਾਅਵਾ ਕੀਤਾ ਵੀ ਅਸੀਂ ਜਿਹੜਾ ਇੱਥੇ ਮਾਈਨਿੰਗ ਦਾ ਜਿਹੜਾ ਸੀ ਉਹਦਾ ਲੱਕ ਤੋੜਤਾ ਤੇ ਅਸੀਂ ਉਹਦੇ ਤੋਂ ਹੁਣ ਸਰਕਾਰ ਕਮਾਈ ਬਹੁਤ ਕਰੂਗੀ ਤੇ ਲੋਕਾਂ ਦੀ ਖੱਜਲ ਖੁਆਰੀ ਬੰਦ ਹੋ ਜਾਊਗੀ। ਜਦ ਕਿ ਸਰਕਾਰ ਬਣੀ ਨੂੰ 3 ਸਾਲ ਤੋਂ ਉੱਪਰ ਹੋ ਗਏ। ਇਹ ਦਾਅਵੇ ਪਹਿਲਾਂ ਵੀ ਕੀਤੇ ਜਾਂਦੇ ਸੀ। ਜਦੋਂ ਪਹਿਲਾਂ ਮਾਨ ਸਾਹਿਬ ਰੈਲੀਆਂ ਨੂੰ ਸੰਬੋਧਨ ਕਰਦੇ ਸੀ, ਉਦੋਂ ਅਕਸਰ ਕਹਿੰਦੇ ਸੀ ਵੀ ਕਿਹੜੀ ਗੱਲ ਹੈ, ਸਰਕਾਰ ਨੂੰ ਪਤਾ ਨਹੀਂ ਹੁੰਦਾ, ਸਰਕਾਰ ਨੂੰ ਸਭ ਪਤਾ ਹੁੰਦਾ, ਪੁਲਿਸ ਅਧਿਕਾਰੀਆਂ ਨੂੰ ਤੇ ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਔਰ ਉਹਨਾਂ ਦੀ ਮਰਜ਼ੀ ਬਿਨਾਂ ਕੁਝ ਹੁੰਦਾ ਨਹੀਂਗਾ। ਕੀ ਸਰਕਾਰ ਨੂੰ ਹੁਣ 3 ਸਾਲਾਂ 'ਚ ਪਤਾ ਹੀ ਨਹੀਂ ਲੱਗਿਆ ਵੀ ਇਹ ਜਿਹੜਾ ਧੰਦਾ ਚੱਲ ਰਿਹਾ ਵਾ? ਔਰ ਅੱਜ ਦੀ ਗੱਲ ਸੁਣ ਲਓ ਜੰਮੂ ਜੀ, ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਤੇ ਨਜਾਇਜ਼ ਸ਼ਰਾਬ ਦਾ ਜਿਹੜਾ ਧੰਦਾ ਲੰਬੇ ਅਰਸੇ ਤੋਂ ਚੱਲਦਾ, ਉਹਦੇ 'ਚ ਅੱਜ ਦਰਜਨਾਂ ਪਿੰਡਾਂ ਦੇ ਵਿੱਚ ਸਾਲਾਂ ਤੋਂ ਜਿਹੜਾ ਬੇਰੋਕ ਚੱਲ ਰਿਹਾ ਕਾਰੋਬਾਰ ਸੀ, ਉਹਦੇ ਤੇ ਸਵੇਰ ਤੋਂ ਹੀ ਪੁਲਿਸ ਤੇ ਆਬਕਾਰੀ ਵਿਭਾਗ ਦੇ ਅਧਿਕਾਰੀਆਂ ਨੇ ਵੱਡੀ ਗਿਣਤੀ 'ਚ ਛਾਪੇਮਾਰੀ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਔਰ ਤੁਹਾਨੂੰ ਹੈਰਾਨੀ ਹੋਊਗੀ ਇਸ ਗੱਲ ਦੀ ਵੀ ਇਸ ਛਾਪੇਮਾਰੀ ਦੇ ਦੌਰਾਨ ਜਿਹੜੇ ਉਸ ਇਲਾਕੇ ਦੇ ਸ਼ਰਾਬ ਦੇ ਠੇਕੇਦਾਰ ਨੇ, ਕਿਉਂਕਿ ਸ਼ਰਾਬ ਦੇ ਠੇਕੇਦਾਰ ਵੀ ਇਹ ਦਾਅਵਾ ਕਰਦੇ ਨੇ ਵੀ ਜਿਹੜੀ ਇਹ ਨਜਾਇਜ਼ ਸ਼ਰਾਬ ਵਿਕਦੀ ਉਹਦੇ ਕਰਕੇ ਸਾਡੇ ਕਾਰੋਬਾਰ ਤੇ ਅਸਰ ਪੈਂਦਾ, ਅਸੀਂ ਸਰਕਾਰ ਨੂੰ ਇੰਨਾ ਇੰਨਾ ਟੈਕਸ ਭਰਦੇ ਹਾਂ, ਇੰਨੇ ਪੈਸੇ ਦਿੰਦੇ ਹਾਂ ਠੇਕੇ ਲੈਣ ਵੇਲੇ ਤੇ ਸਾਡੇ ਪੱਲੇ ਕੁਝ ਨਹੀਂ ਪੈਂਦਾ। ਉਹਨਾਂ ਦੇ ਜਿਹੜੇ ਕਰਿੰਦੇ ਜਾਂ ਠੇਕੇਦਾਰਾਂ ਦੇ ਬੰਦੇ, ਉਹ ਵੀ ਇਹਨਾਂ ਟੀਮਾਂ ਦੇ ਨਾਲ ਲੱਗੇ ਹੋਏ ਸੀ ਤੇ ਅੱਜ ਜਿਹੜੀ ਆ ਲੱਖਾਂ ਲੀਟਰ ਕੱਚੀ ਸ਼ਰਾਬ ਬਰਾਮਦ ਹੋਈ ਆ ਸਤਲੁਜ ਦਰਿਆ ਦੇ ਕੰਢੇ ਤੋਂ, ਔਰ ਉਹਨੂੰ ਨਸ਼ਟ ਵੀ ਕਰ ਦਿੱਤਾ ਗਿਆ, ਉਹਨੂੰ ਵਿੱਚ ਰੋੜ ਦਿੱਤਾ ਗਿਆ। ਔਰ ਹੈਰਾਨੀ ਦੀ ਗੱਲ ਇਹ ਆ ਵੀ ਇਸ ਅੱਜ ਦੇ ਆਪਰੇਸ਼ਨ ਦੇ ਦੌਰਾਨ ਜਿਹੜੇ ਨਜਾਇਜ਼ ਸ਼ਰਾਬ ਦੇ ਤਸਕਰ ਨੇ, ਸਰਕਾਰੀ ਮੁਲਾਜ਼ਮ ਨੇ ਤੇ ਜਿਹੜੇ ਠੇਕੇ ਦੇ ਕਰਿੰਦੇ ਨੇ, ਇਹਨਾਂ ਦੇ ਦਰਮਿਆਨ ਅੱਜ ਉੱਥੇ ਤਿੱਖੀਆਂ ਝੜਪਾਂ ਵੀ ਹੋਈਆਂ ਨੇ। ਆਹਮਣੋ ਸਾਹਮਣੇ ਸਿੱਧੀ ਟੱਕਰ ਹੋਈ ਆ, ਜਿਹਦੇ 'ਚ ਇੱਕ ਸ਼ਰਾਬ ਦੇ ਠੇਕੇਦਾਰ ਦਾ ਜਿਹੜਾ ਮੁਲਾਜ਼ਮ ਸੀਗਾ ਉਹ ਗੰਭੀਰ ਜ਼ਖਮੀ ਵੀ ਹੋਇਆ। ਤੇ ਇਹ ਧੰਦਾ ਤਾਂ ਰੋਜ਼ ਹੀ ਚੱਲਦਾ, ਆਪਾਂ ਪਿਛਲੀ ਸਰਕਾਰ ਵੇਲੇ ਦੇਖਿਆ।
ਨਹੀਂ, ਦੇਖੋ, ਧੰਦੇ ਬਾਰੇ ਤਾਂ ਮੈਂ ਗਿੱਲ ਸਾਹਿਬ ਮੈਂ ਤੁਹਾਨੂੰ ਦੱਸ ਦਿੰਦਾ, 2007 ਦੀਆਂ ਚੋਣਾਂ 'ਚ ਮੇਰੀ ਡਿਊਟੀ ਗੁਰਦਾਸਪੁਰ ਜ਼ਿਲ੍ਹੇ ਦੀ ਸੀ, 11 ਉਸ ਜ਼ਿਲ੍ਹੇ ਦੇ ਵਿਧਾਨ ਸਭਾ ਹਲਕੇ ਸੀ। ਉੱਥੇ ਪਿੰਡ ਹੈ ਡੀਡਾ ਸਾਸੀਆਂ। ਡੀਡਾ ਸਾਸੀਆਂ ਪਿੰਡ ਦੇ ਵਿੱਚ ਮੈਂ ਗਿਆ, ਉਹਨਾਂ ਮੈਨੂੰ ਦੱਸਿਆ ਵਾਖਿਆ ਡੀਡਾ ਸਾਸੀਆਂ, ਬਟਾਲਾ ਤੇ ਚੱਕੀ ਪੁਲ।
ਜੀ
ਤੇ ਡੀਡਾ ਸਾਸੀਆਂ ਵਾਲਾ ਕਹਿਣਾ ਸੀ ਵੀ ਸਾਡੇ ਪਿੰਡ 'ਚ ਨਜਾਇਜ਼ ਸ਼ਰਾਬ ਕਦੇ ਨਹੀਂ ਰੁਕੀ। ਇੱਕ IAS ਅਫਸਰ ਆਇਆ ਸੀ, ਉਹਦੇ ਸਮੇਂ ਥੋੜ੍ਹਾ ਬੜਾ ਰੁਕੀ ਸੀ, ਅਦਰਵਾਈਜ਼ ਸਾਡੇ ਸਦਾ ਹੀ ਰੁਕਦੀ ਹੈ।
ਜੀ
ਤੇ ਉਹ ਜਦੋਂ ਮੈਂ ਪਤਾ ਕੀਤਾ, ਉਹਨਾਂ ਨੂੰ ਬੰਦਿਆਂ ਨੂੰ ਪੁੱਛਿਆ, ਉਹ ਕਹਿੰਦੇ ਸਪਲਾਈ ਕਿੱਥੇ ਕਰਨੀ, ਤੁਸੀਂ ਦੱਸੋ, ਜਿੱਥੇ ਕਹਿੰਦੇ ਉੱਥੇ ਪਹੁੰਚਦੀ ਹੋ ਜਾਊਗੀ। ਮਤਲਬ ਇਸ ਤਰੀਕੇ ਦਾ ਉੱਥੇ ਲੰਮੇ ਸਮੇਂ ਤੋਂ ਇਹ ਚੱਲਦਾ ਆ ਰਿਹਾ ਤੇ ਮੇਰਾ ਖਿਆਲ ਅੱਜ ਕੱਲ੍ਹ ਵੀ ਬੇਰੋਕ ਟੋਕ ਹੀ ਚੱਲ ਰਿਹਾ ਹੋਵੇਗਾ, ਤੇ ਐਵੇਂ ਹੀ ਬਾਕੀ ਪੰਜਾਬ ਦੇ ਵਿੱਚ।
ਬਿਲਕੁਲ ਬਿਲਕੁਲ ਚੱਲਦਾ।
ਜਿਹੜੇ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਤਾਂ ਜੀ ਅਕਸਰ ਚੱਲਦਾ, ਸਾਡੇ ਇੱਥੇ ਹਰ 7ਵੇਂ ਦਿਨ, ਹਰ 10ਵੇਂ ਦਿਨ ਛਾਪੇਮਾਰੀ ਵੀ ਹੁੰਦੀ ਆ, ਹਜ਼ਾਰਾਂ ਲੱਖਾਂ ਲੀਟਰ ਸ਼ਰਾਬ ਜਿਹੜੀ ਉਹ ਬਰਾਮਦ ਵੀ ਹੁੰਦੀ ਆ, ਕੱਚੀ ਸ਼ਰਾਬ, ਤੇ ਉਹਨੂੰ ਦਰਿਆ ਦੇ ਵਿੱਚ ਰੋੜ੍ਹ ਵੀ ਦਿੱਤਾ ਜਾਂਦਾ। ਪਰ ਇਹਦੇ ਬਾਵਜੂਦ ਇਹ ਧੰਦਾ ਰੁਕਿਆ ਨਹੀਂ, ਕਦੇ ਵੀ ਨਹੀਂ ਰੁਕਿਆ। ਔਰ ਪਿਛਲੇ ਸਮੇਂ 'ਚ ਤਾਂ ਇਹ ਜਿਹੜਾ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਇਹ ਇਲਾਕਾ, ਜਿਹਨੂੰ ਰਾਵਾਂ ਦਾ ਇਲਾਕਾ ਕਰਕੇ ਵੀ ਕਿਹਾ ਜਾਂਦਾ ਸੀ, ਇਹ ਬੜਾ ਬਦਨਾਮ ਸੀ ਇਸ ਮਾਮਲੇ 'ਚ, ਜਿਹੜੀ ਨਜਾਇਜ਼ ਸ਼ਰਾਬ। ਤੇ ਉਸ ਤੋਂ ਬਾਅਦ ਫਿਰ ਭੁੱਕੀ ਤੇ ਡੋਡਿਆਂ ਦਾ ਕਾਰੋਬਾਰ ਜਿਹੜਾ ਉਹ ਇੱਥੇ ਕਾਫੀ ਵੱਧ ਗਿਆ। ਤੇ ਜਦੋਂ ਪਿਛਲੇ ਸਮੇਂ ਦੇ ਵਿੱਚ ਰੇਤ ਮਾਫੀਆ ਨੇ ਆਪਣਾ ਜਾਲ ਵਿਛਾਇਆ, ਤਾਂ ਉਦੋਂ ਜਿਹੜੇ ਇਸ ਧੰਦੇ 'ਚ ਲੱਗੇ ਲੋਕ ਸੀ, ਉਹਨਾਂ 'ਚੋਂ ਬਹੁਤਿਆਂ ਨੇ ਨਜਾਇਜ਼ ਸ਼ਰਾਬ ਦਾ ਕੰਮ ਵੀ ਛੱਡਤਾ ਤੇ ਡੋਡੇ ਭੁੱਕੀਆਂ ਦਾ ਕੰਮ ਵੀ ਛੱਡਤਾ, ਤੇ ਉਹ ਫਿਰ ਮਾਈਨਿੰਗ ਵਾਲੇ ਪਾਸੇ ਨੂੰ ਹੋ ਗਏ। ਤੇ ਹੁਣ ਉਹਨਾਂ ਨੇ ਵੱਡੀਆਂ ਵੱਡੀਆਂ ਟਰਾਲੀਆਂ, ਵੱਡੇ ਵੱਡੇ ਟਿੱਪਰ, ਵੱਡੀਆਂ ਵੱਡੀਆਂ JCB ਮਸ਼ੀਨਾਂ ਤੇ ਉਹ ਪੌਕਰ ਵਗੈਰਾ ਲਏ ਹੋਏ ਨੇ, ਇਹੋ ਜਿਹੀਆਂ ਮਸ਼ੀਨਾਂ ਜਿਹੜੀਆਂ ਚੱਲਦੇ ਪਾਣੀ ਚੋਂ ਕੱਢ ਕੱਢ ਕੇ ਰੇਤਾ ਭਰੀ ਜਾਂਦੀਆਂ ਨੇ, ਤੇ ਅੱਜ ਵੀ ਉਹ ਮਾਲਾ ਮਾਲ ਨੇ। ਪਰ ਉਹ ਜਿਹੜੇ ਜੇ ਆਪਾਂ ਦੇਖੀਏ ਧਿਆਨ ਨਾਲ ਤਾਂ ਉਹਨਾਂ ਦੀ ਤਾਂ ਰੋਟੀ ਓ ਪੱਕਦੀ ਆ। ਤੇ ਇਹ ਜਿਹੜੀ ਇੱਥੋਂ ਕਮਾਈ ਹੁੰਦੀ ਆ, ਜੰਗੂ ਜੀ, ਮੈਨੂੰ ਇਹ ਕਹਿਣ 'ਚ ਕੋਈ ਅਫਸੋਸ ਨਹੀਂ ਹੈ, ਨਾ ਹੀ ਮੈਨੂੰ ਕੋਈ ਲੁੱਕ ਹੈ, ਨਾ ਕੋਈ ਡਰ ਹੈ, ਭਈ ਸਾਡੇ ਇਲਾਕੇ 'ਚ ਤਾਂ ਆਮ ਮਸ਼ਹੂਰ ਹੈ ਭਈ ਪੁਲਿਸ ਰਾਤ ਨੂੰ 12 ਤੋਂ 1 ਵਜੇ ਤੱਕ ਵੰਡੀਆਂ ਪਾਉਂਦੀ ਆ, ਢੇਰੀਆਂ ਲੱਗਦੀਆਂ ਨੇ ਰੁਪਈਆਂ ਦੀਆਂ। ਤੇ ਉਹ ਐਵੇਂ ਨਹੀਂ ਚੱਲਦਾ ਇਹ। ਇਹ ਪੁਲਿਸ ਦੀ ਮਰਜ਼ੀ ਬਿਨਾਂ ਬਿਲਕੁਲ, ਸਿਆਣੇ ਕਹਿੰਦੇ ਨੇ ਵੀ ਪੁਲਿਸ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਝੂਲਦਾ। ਔਰ ਤੁਹਾਨੂੰ ਪਤਾ ਵੀ ਅੱਜ ਤਾਂ ਸਗੋਂ ਇਹ ਵੀ ਗੱਲ ਸਾਫ਼ ਹੋ ਗਈ ਆ ਵੀ ਦੇਸ਼ ਭਰ ਦੇ ਵਿੱਚ ਨਜਾਇਜ਼ ਸ਼ਰਾਬ ਦੇ ਮਾਮਲੇ 'ਚ ਪੰਜਾਬ ਨੇ ਇੰਨੀਆਂ ਪੁਲਾਂਘਾਂ ਪੁੱਟੀਆਂ ਵੀ ਦੂਜੇ ਨੰਬਰ ਤੇ ਪਹੁੰਚ ਗਿਆ। ਊਂ ਤਾਂ ਪਹਿਲੇ ਨੰਬਰ ਦੇ ਉੱਤੇ ਮੋਦੀ ਜੀ ਦਾ ਸੂਬਾ ਗੁਜਰਾਤ, ਜਿਹੜਾ ਕਹਿਣ ਨੂੰ ਡਰਾਈ ਇਲਾਕਾ ਵਾ, ਜਿੱਥੇ ਸ਼ਰਾਬ ਬੰਦੀ ਕੀਤੀ ਹੋਈ ਆ, ਉੱਥੇ ਬੰਦੀ ਦੇ ਦੌਰ 'ਚ ਵੀ ਤੁਸੀਂ ਜਦੋਂ ਮਰਜ਼ੀ ਜਿਹੜੇ ਮਰਜ਼ੀ ਸ਼ਹਿਰ ਚੱਲ ਜਾਓ, ਜਿਹੜੇ ਮਰਜ਼ੀ ਪਿੰਡ ਚੱਲ ਜਾਓ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਵੀ ਜਿੱਥੇ ਕਹੋ ਉੱਥੇ ਪਹੁੰਚਦੀ ਹੋ ਜੂ, ਬਿਲਕੁਲ ਇਹੀ ਹਾਲਾਤ ਗੁਜਰਾਤ ਦੇ ਵਿੱਚ ਨੇ। ਜਿਹੜੇ ਮਰਜ਼ੀ ਹੋਟਲ 'ਚ ਕਹੋ ਔਰ ਜਿਹੜੀ ਬ੍ਰਾਂਡ ਕਹੋ, ਜਿਹੜੀ ਮਤਲਬ ਸਸਤੀ ਕਹੋ ਸਸਤੀ ਤੇ ਮਹਿੰਗੀ ਕਹੋ ਮਹਿੰਗੀ, ਹਰ ਤਰ੍ਹਾਂ ਦੀ ਸ਼ਰਾਬ ਤੁਹਾਨੂੰ ਉੱਥੇ ਅਵੇਲੇਬਲ ਆ। ਤੇ ਹੁਣ ਪੰਜਾਬ ਵੀ ਉਸੇ ਰਾਹ ਤੇ ਤੁਰ ਪਿਆ ਵਾ।
ਨਹੀਂ,
ਤੇ ਜਿਹੜੇ ਬਹੁਤ ਇਮਾਨਦਾਰ
ਹਰਿਆਣੇ ਨੇ ਵੀ ਤਜਰਬਾ ਕਰਕੇ ਦੇਖਿਆ, ਉਹਨਾਂ ਨੇ ਵੀ ਸ਼ਰਾਬਬੰਦੀ ਕੀਤੀ ਬੰਸੀ ਲਾਲ ਦੀ ਸਰਕਾਰ ਨੇ, ਉੱਥੇ ਫਿਰ ਹੋਰ ਅੱਡੇ ਬਣ ਗਏ ਸ਼ਰਾਬ ਜਿੱਥੋਂ ਲਗਾਤਾਰ ਮਿਲਦੀ ਸੀ।
ਬਿਲਕੁਲ, ਬਲਕਿ ਉਲਟ ਗੱਲ ਹੋ ਗਈ ਭਈ ਬਹੁਤ ਵਾਰੀ ਪੁਲਿਸ ਖੁਦ ਵੇਚਦੀ। ਤੇ ਆਪਾਂ ਹੁਣ ਦੇਖੋ ਕਿੰਨੀਆਂ ਵੀਡੀਓਜ਼ ਆਈਆਂ ਪਿਛਲੇ ਸਮੇਂ 'ਚ ਭਈ ਪੁਲਿਸ ਦੇ ਜਿਹੜੇ ਮੁਲਾਜ਼ਮ ਸੀ ਉਹ ਖੁਦ ਮਤਲਬ ਵੇਚਦੇ, ਸੜਕਾਂ ਦੇ ਉੱਤੇ ਖੜੇ, ਉੱਥੋਂ ਤੁਹਾਨੂੰ ਆਮ ਮਿਲ ਜਾਂਦਾ ਸੀ ਤੇ ਰੋਕਿਆ ਜਾਂਦਾ, ਰੇਲਵੇ ਸਟੇਸ਼ਨਾਂ ਦੇ ਉੱਤੇ ਰੋਕਿਆ ਜਾਂਦਾ ਸੀ ਲੋਕਾਂ ਨੂੰ। ਜੇ ਕੋਈ ਬੰਦਾ ਦਿੱਲੀਓਂ ਚੜ੍ਹ ਕੇ, ਮੰਨ ਲਓ ਉਹਨੇ ਦੋ ਪੈਗ ਲੱਗੇ ਵੀ ਆ, ਤੇ ਜੇ ਉਹਦੇ ਕੋਲ ਯਾਰ ਪਊਆ ਬਚ ਗਿਆ ਤੇ ਉਹਨੇ ਬੈਗ ਦੇ ਵਿੱਚ ਪਾ ਲਿਆ ਤੇ ਉਹਨੂੰ ਲਾਹ ਕੇ ਉੱਥੇ ਉਹਦੇ ਤੇ ਪਰਚੇ ਦਰਜ ਕੀਤੇ, ਬੜਾ ਕੁਝ ਹੋਇਆ। ਹਾਲਾਂਕਿ ਇਹ ਗੱਲਾਂ ਇਸ ਤਰ੍ਹਾਂ ਸੰਭਵ ਹੈ ਹੀ ਨਹੀਂ ਗੀਆਂ, ਕਿਉਂਕਿ ਜੇ ਆਪਾਂ ਦੇਖੀਏ ਤਾਂ ਜਿਹੜਾ ਬੰਦਾ ਜਾ ਰਿਹਾ ਵਾ ਕਿਸੇ ਗੱਡੀ ਜਾਂ ਮੋਟਰ ਦੇ ਵਿੱਚ ਜਾਂ ਰੇਲ ਦੇ ਵਿੱਚ ਜਾਂ ਬਾਈ ਏਅਰ ਉੱਤੋਂ ਦੀ ਲੰਘ ਗਿਆ, ਤੇ ਉਹਦੇ ਉੱਤੇ ਇਸ ਤਰ੍ਹਾਂ ਦੇ ਪਰਚੇ ਦਰਜ ਨਹੀਂ ਕੀਤੇ ਜਾ ਸਕਦੇ। ਪਰ ਫਿਰ ਵੀ ਇਹ ਕੰਮ ਤਾਂ ਬੇਰੋਕ ਜਾਰੀ ਆ। ਔਰ ਸਰਕਾਰ ਜਿੰਨੇ ਮਰਜ਼ੀ ਦਾਅਵੇ ਕਰ ਲਵੇ, bhagwant mann ਜਿੰਨੇ ਮਰਜ਼ੀ ਦਾਅਵੇ ਕਰ ਲਵੇ, ਆਪਣੇ ਆਪ ਨੂੰ ਇਮਾਨਦਾਰ ਦੱਸਦੇ ਆ, ਜਿੰਨੀ ਵਾਰੀ ਮਰਜ਼ੀ ਆਪਣੀ ਪਿੱਠ ਥਾਪੜ ਲੈਣ, ਪਰ ਹਕੀਕਤ ਇਹ ਕਦੇ ਨਹੀਂ ਬਦਲਣੀ ਭਈ ਜਦ ਤੱਕ ਜਿਹੜੀ ਆਬਕਾਰੀ ਵਿਭਾਗ ਤੇ ਜਿਹੜਾ ਪੁਲਿਸ ਦਾ ਤੇ ਨਾਲ ਜਿਹੜੇ ਨਜਾਇਜ਼ ਸ਼ਰਾਬ ਦੇ ਤਸਕਰ ਨੇ ਉਹਨਾਂ ਦਾ ਜਿਹੜਾ ਗੱਠਜੋੜ ਹੈ, ਜਦ ਤੱਕ ਉਹ ਨਹੀਂ ਟੁੱਟਦਾ। ਜੰਮੂ ਜੀ, ਮੈਨੂੰ ਇਹ ਗੱਲ ਕਹਿਣ 'ਚ ਵੀ ਕੋਈ ਮਤਲਬ ਝਿਜਕ ਨਹੀਂ ਹੈ, ਸਾਡੇ ਇਲਾਕੇ ਦੇ ਵਿੱਚ ਜਿਹੜੇ ਨਜਾਇਜ਼ ਸ਼ਰਾਬ ਦੇ ਤਸਕਰ ਜਿਹੜੇ ਪਿਛਲੇ ਸਮੇਂ 'ਚ ਚੰਡੀਗੜ੍ਹ ਤੇ ਹਰਿਆਣੇ ਤੋਂ ਲਿਆ ਕੇ ਜਾਂ ਇੱਥੇ ਹੀ ਬਣਾ ਕੇ ਨਜਾਇਜ਼ ਸ਼ਰਾਬ ਵੇਚਦੇ ਸੀ, ਅੱਜ ਕੱਲ੍ਹ ਉਹ ਸੱਤਾਧਾਰੀ ਧਿਰ ਦੇ ਆਗੂ ਬਣੇ ਹੋਏ ਨੇ, ਉਹ ਸਿਰਕੱਢ ਆਗੂ ਨੇ, ਕਈ ਤਾਂ ਪੰਚ ਸਰਪੰਚ ਵੀ ਬਣ ਗਏ ਨੇ, ਬਲਾਕ ਸੰਮਤੀਆਂ ਦੇ ਮੈਂਬਰ ਵੀ ਬਣ ਗਏ ਨੇ। ਔਰ ਮਤਲਬ ਇਹ ਤਾਂ ਹੱਦ ਹੋਈ ਪਈ ਹੈ ਨਾ ਹੁਣ ਤਾਂ। ਔਰ ਉਹਨਾਂ ਨੂੰ ਤੁਸੀਂ ਅਕਸਰ ਸਾਡੇ ਵਿਧਾਇਕਾਂ ਦੇ, ਮੰਤਰੀਆਂ ਦੇ ਸਟੇਜਾਂ ਦੇ ਉੱਤੇ ਉਹਨਾਂ ਦੇ ਨਾਲ ਫੋਟੋਆਂ ਖਿਚਾਉਂਦੇ, ਉਹਨਾਂ ਨੂੰ ਹਾਰ ਪਾਉਂਦੇ, ਉਹਨਾਂ ਦੇ ਸਰੋਪੇ ਪਾਉਂਦੇ ਤੁਹਾਨੂੰ ਅਕਸਰ ਦਿਖਾਈ ਦੇਣਗੇ। ਤੇ ਜਦ ਤੱਕ ਇਹ bhagwant mann ਸਾਹਿਬ ਕਿਹੜੇ ਹਿਸਾਬ ਨਾਲ ਕਹਿ ਰਹੇ ਨੇ ਵੀ ਉਹਨਾਂ ਦੀ ਸਰਕਾਰ ਬੜੀ ਇਮਾਨਦਾਰ ਹੈ, ਇਹ ਮੈਨੂੰ ਤਾਂ ਸਮਝ ਨਹੀਂ ਆ ਰਹੀ ਜੀ।
ਤੇ ਇਹ ਰੁਕੇਗਾ ਕਿਵੇਂ? ਮਤਲਬ ਤੁਸੀਂ ਕਿਹਾ ਵੀ ਜਿੰਨਾ ਚਿਰ ਇਹ ਨੈਕਸਸ ਨਹੀਂ ਟੁੱਟਦਾ ਓਨਾ ਚਿਰ ਤਾਂ ਰੁਕਣਾ ਦੀ ਸੰਭਾਵਨਾ ਨਹੀਂ।
ਬਿਲਕੁਲ। ਦੂਜੀ ਗੱਲ ਇਹ ਹੈ ਜੰਮੂ ਜੀ, ਹੁਣ ਚਲੋ ਆ ਪਹਿਲੀ ਵਾਰ ਕਿਉਂਕਿ ਘਟਨਾ ਵੱਡੀ ਵਾਪਰ ਗਈ ਸੀ, ਬਦਨਾਮੀ ਸਰਕਾਰ ਦੀ ਬਹੁਤ ਹੋ ਗਈ ਸੀ, ਤੇ ਇਹਦੇ 'ਚ ਜਿਹੜੇ ਉਹ ਗ੍ਰਿਫਤਾਰ ਹੋਏ ਬੰਦੇ ਨੇ ਉਹਨਾਂ 'ਚ ਦੱਸਿਆ ਜਾ ਰਿਹਾ ਜਿਹੜਾ ਮੁੱਖ ਸਰਗਣਾ ਉਹ ਵੀ ਸੱਤਾਧਾਰੀ ਧਿਰ ਦੇ ਆਗੂਆਂ ਦੇ ਨਾਲ ਉਹਦੀ ਬੈਠਣੀ ਉੱਠਣੀ ਸੀ ਔਰ ਚੰਗੀ ਬੈਠਣੀ ਉੱਠਣੀ ਸੀ। ਤੇ ਹੁਣ 17 ਬੰਦੇ ਫੜੇ ਗਏ ਨੇ। ਪਰ ਜਿਹੜੇ ਵੱਡੇ ਮਗਰਮੱਛ ਨੇ, ਆਮ ਜਦੋਂ ਅਸੀਂ ਦੇਖਦੇ ਹਾਂ 6 ਬੋਤਲਾਂ ਵਾਲਾ ਫੜ ਲਿਆ ਜੀ, 12 ਬੋਤਲਾਂ ਵਾਲਾ ਫੜ ਲਿਆ ਜੀ, 18 ਬੋਤਲਾਂ ਵਾਲਾ ਫੜ ਲਿਆ ਜੀ, ਇੱਥੇ ਜਿਹੜੇ ਟਰੱਕਾਂ ਦੇ ਟਰੱਕ ਲਹਿੰਦੇ ਨੇ, ਟਰੱਕਾਂ ਦੇ ਟਰੱਕ ਲਹਿੰਦੇ ਨੇ। ਮੈਂ ਆਪਣੇ ਇਲਾਕੇ ਦੀ ਗੱਲ ਕਰ ਸਕਦਾ, ਮੇਰਾ ਰਾਏਕੋਟ ਹਲਕਾ ਇਹ, ਇੱਥੇ ਰੋਜ਼ ਟਰੱਕਾਂ ਦੇ ਟਰੱਕ ਸ਼ਰਾਬ ਦੇ ਲਹਿੰਦੇ ਨੇ, ਕੋਈ ਪੁੱਛਣ ਵਾਲਾ ਨਹੀਂ ਹੈ। ਤੁਹਾਨੂੰ ਯਾਦ ਹੋਏਗਾ ਆ ਸਾਡੇ ਇਲਾਕੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਹੜੀ ਮਹਿੰਗੀ ਸ਼ਰਾਬ, ਬਲਕਿ ਇੱਥੋਂ ਤੱਕ ਵੀ ਮੈਨੂੰ ਤਾਂ ਇੱਕ ਜ਼ਿੰਮੇਵਾਰ ਅਧਿਕਾਰੀ ਨੇ ਮੇਰੇ ਕੋਲ ਇਹ ਗੱਲ ਮੰਨੀ ਭਈ ਜਿਹੜੇ ਪੁਲਿਸ ਅਧਿਕਾਰੀਆਂ ਨੂੰ ਵਗਾਰਾਂ ਦਿੱਤੀਆਂ ਜਾਂਦੀਆਂ ਨੇ ਨਾ ਮਹਿੰਗੀ ਸ਼ਰਾਬ ਦੀਆਂ, ਉਹ ਵੀ ਬਹੁਤੀ ਵਾਰੀ ਨਕਲੀ ਹੁੰਦੀ ਆ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਹਾਲ ਕਿੱਥੇ ਤੱਕ ਪਹੁੰਚਿਆ ਹੋਇਆ। ਮੈਰਿਜ ਪੈਲਸਾਂ ਦੇ ਵਿੱਚੋਂ ਮਹਿੰਗੀ ਸ਼ਰਾਬ ਦੀਆਂ ਬੋਤਲਾਂ ਕਬਾੜੀਏ ਖਰੀਦ ਲਿਆਉਂਦੇ ਨੇ ਤੇ ਉਹ ਲਿਆ ਕੇ ਆ ਸਾਡੇ ਇਲਾਕੇ ਦੇ ਵਿੱਚ ਖੰਡੂਰ ਪਿੰਡ ਆ, ਇੱਥੇ ਇੱਕ ਫੈਕਟਰੀ ਲਾ ਰੱਖੀ ਸੀ ਤੇ ਉਹ ਲਿਆ ਕੇ ਚੰਡੀਗੜ੍ਹ ਵਾਲੀ ਤੇ ਹੋਰ ਦੂਜੀ ਹਰਿਆਣੇ ਤੋਂ ਲਿਆ ਕੇ ਸ਼ਰਾਬ ਤੇ ਉਹਨੂੰ ਇਹਨਾਂ ਮਹਿੰਗੀਆਂ ਬੋਤਲਾਂ ਦੇ ਵਿੱਚ ਭਰ ਭਰ ਕੇ ਉੱਤੇ ਸੀਲਾਂ ਲਾ ਕੇ ਤੇ ਰੈਪਰ ਲਾ ਕੇ ਉੱਤੇ ਵੇਚਿਆ ਜਾਂਦਾ ਸੀ। ਤੇ ਉਹਨਾਂ ਨੂੰ ਬਚਾਉਣ ਲਈ ਕਿੰਨਾ ਕਿੰਨਾ ਲੋਕਾਂ ਦੇ ਨਾਂ ਸਾਹਮਣੇ ਆਏ ਨੇ, ਮੈਨੂੰ ਨਾਂ ਲੈਣ ਦੀ ਲੋੜ ਨਹੀਂ ਹੈ, ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਭਲੀ ਭਾਂਤ ਪਤਾ ਹੈ। ਵੱਡੇ ਵੱਡੇ ਘਰਾਂ ਦੇ ਲੋਕ, ਵੱਡੇ ਵੱਡੇ ਲੀਡਰ, ਵੱਡੇ ਵੱਡੇ ਮੰਤਰੀ ਸੰਤਰੀ, ਲੋਕ ਸਭਾ ਮੈਂਬਰ, ਰਾਜ ਸਭਾ ਮੈਂਬਰ, ਉਹਨਾਂ ਦੇ ਨਾਂ ਇਹਦੇ ਚ ਬੋਲਦੇ ਰਹੇ ਨੇ।
ਤੇ ਇਹਨੂੰ ਰੋਕਣ ਦਾ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਜਦ ਤੱਕ ਇਹ ਨੈਕਸਸ ਨਹੀਂ ਟੁੱਟਦਾ ਪੁਲਿਸ ਅਧਿਕਾਰੀਆਂ ਦਾ, ਬਲਕਿ ਉੱਪਰਲੇ ਅਧਿਕਾਰੀਆਂ ਦਾ ਮੈਂ ਕਹੂੰਗਾ। ਮੈਨੂੰ ਇਸ ਗੱਲ ਦਾ ਪਤਾ, ਇੱਕ ਵਾਰ ਮੈਂ ਇੱਕ ਨਿੱਜੀ ਜਿਹੀ ਗੱਲ ਦੱਸਦਾ ਤੁਹਾਨੂੰ, ਮੈਨੂੰ ਇੱਕ ਥਾਣੇਦਾਰ ਨੇ ਕਿਹਾ ਬਈ ਭਾਜੀ, ਮੈਂ ਇੱਕ ਵਾਰੀ ਗੱਡੀ ਰੋਕ ਲਈ ਇੱਕ, ਉਹਦੇ ਚੋਂ ਅਸੀਂ 20 ਜਿਹੜੇ ਪੇਟੀਆਂ ਸੀਗੀਆਂ ਉਹ ਚੰਡੀਗੜ੍ਹ ਵਾਲੀ ਸ਼ਰਾਬ ਦੀਆਂ ਫੜ ਲਈਆਂ। ਕਹਿੰਦੇ ਵੀ ਮੈਨੂੰ ਨਹੀਂ ਪਤਾ ਲੱਗਿਆ ਵੀ ਉਸ ਬੰਦੇ ਨੇ ਕਦੋਂ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਕਦੋਂ ਫੋਨ ਕਰਤਾ। 2 ਮਿੰਟਾਂ ਦੇ ਅੰਦਰ ਅੰਦਰ ਮੈਨੂੰ ਵੱਡੇ ਅਫਸਰ ਦਾ ਫੋਨ ਆ ਗਿਆ ਵੀ ਕਾਕਾ ਤੈਂ ਕੀ ਲੈਣਾ, ਜਾਣ ਦੇ। ਕਹਿੰਦਾ ਦੱਸੋ ਅਸੀਂ ਕੀ ਕਰੀਏ ਜੀ?
ਹਾਂਜੀ।
ਤੋ ਜਦੋਂ ਇਹੋ ਜਿਹੇ ਹਾਲਾਤ ਹੋਣ ਤਾਂ ਫਿਰ ਤੁਸੀਂ ਕਿਵੇਂ ਆਸ ਰੱਖਦੇ ਹੋ ਬਈ ਇਹ ਰੁਕ ਜਾਏਗਾ ਕੰਮ? ਤੇ ਜਦੋਂ ਸਰਕਾਰ ਦਾ ਨੀਅਤ ਹੀ ਸਾਫ਼ ਨਾ ਹੋਵੇ, ਜਿਹੜੀ ਸਰਕਾਰ ਸਿਰਫ ਡਰਾਮੇਬਾਜ਼ੀ, ਲਿਫਾਫੇਬਾਜ਼ੀ, ਇਸ਼ਤਿਹਾਰਬਾਜ਼ੀ ਤੇ ਪ੍ਰਚਾਰ ਤੋਂ ਬਿਨਾਂ ਹੋਰ ਕਰਦੀ ਕੁਝ ਨਹੀਂ ਹੈ, ਉਹਦੇ ਤੋਂ ਤੁਸੀਂ ਉਮੀਦ ਨਹੀਂ ਕਰ ਸਕਦੇ ਜੀ।
ਸੋ ਮੇਰੇ ਖਿਆਲ ਸਾਨੂੰ ਇਸ ਗੱਲ ਦਾ ਤਾਂ ਅਫਸੋਸ ਹੈ ਜਿਨ੍ਹਾਂ ਦੇ ਵਾਰਸ ਮਾਰੇ ਗਏ, ਰੋਜੀ ਰੋਟੀ ਕਮਾਉਣ ਵਾਲੇ ਮਾਰੇ ਗਏ, ਤੇ ਸਰਕਾਰ ਨੂੰ ਇਸ ਮਾਮਲੇ ਤੇ ਡੂੰਘਾ ਅਧਿਐਨ ਕਰਨ ਤੋਂ ਬਾਅਦ ਇਹਨੂੰ ਰੋਕਣ ਲਈ ਵਿਆਪਕ ਕਦਮ ਚੁੱਕਣ ਦੀ ਲੋੜ ਹੈ ਤਾਂ ਕਿ ਜਿਹੜੇ ਹੋਰ ਲੋਕ ਸ਼ਿਕਾਰ ਨਾ ਹੋਣ। ਗਿੱਲ ਸਾਹਿਬ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।